ਪਟਵਾਰਖਾਨਾ ਵੀ ਪੁਰਾਣਾ ਅੱਜ ਤੱਕ ਇਹ ਚੱਲ ਰਿਹਾ ਹੈ, ਮੁਗਲਾਂ ਵੇਲੇ ਦਾ ਪਟਵਾਰਖਾਨਾ। ਤੇ ਦੋਸਤੋ, ਆਹ ਪਟਵਾਰਖਾਨਾ ਹੈ, ਗੇਟ ਨਵਾਂ ਲੱਗ ਗਿਆ। ਆ ਦੇਖੋ, ਪੰਤਾਲੇ ਲਵੋਂ ਸਾਰਾ ਉਸ ਟਾਈਮ ਦਾ ਮੁਗਲਾਂ ਵੇਲੇ ਦਾ ਇਹਦੇ ਵਿੱਚ ਪਟਵਾਰਖਾਨਾ, ਅੰਗਰੇਜ਼ ਰਹਿ ਕੇ ਬਾਗੇ ਤੇ ਅੱਜ ਵੀ ਪਟਵਾਰਖਾਨੇ ਲਈ ਵਰਤਿਆ ਜਾ ਰਿਹਾ ਇਹ। ਹੁਣ ਜਿੰਦਾ ਲੱਗਿਆ ਹੋਇਆ, ਨਹੀਂ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਸਾਰਾ। ਆਹ ਦੇਖ, ਪਟਵਾਰ ਭਵਨ ਸਰਹੰਦ ਸ਼ਹਿਰ ਫਤਿਹਗੜ੍ਹ ਸਾਹਿਬ, ਉੱਪਰ ਰੰਗ ਕਰਿਆ ਹੋਇਆ ਲਾਲ ਇੱਟਾਂ ਤੇ, ਪਰ ਸਾਰਾ ਪਟਵਾਰਖਾਨਾ ਵੀ ਪੁਰਾਣਾ ਅੱਜ ਤੱਕ ਇਹ ਚੱਲ ਰਿਹਾ ਹੈ, ਮੁਗਲਾਂ ਵੇਲੇ ਦਾ ਪਟਵਾਰਖਾਨਾ। ਤੇ ਇਸੇ ਤਰ੍ਹਾਂ ਇਸ ਪਰਿਵਾਰ ਇਸ ਇਮਾਰਤ 'ਚ ਵੀ ਰਹਿ ਰਿਹਾ ਹੈ। ਉੱਪਰ ਆ ਤਾਂ ਦੁਬਾਰੇ ਲਾਇਆ ਜੰਗਲਾ ਤਾਂ, ਪਰ ਆਹ ਜੋ ਹੈ ਇਹ ਸਾਰਾ ਮੁਗਲ ਕਾਲ ਵੇਲੇ ਦਾ ਜਿਹੜਾ ਢਾਂਚਾ ਹਜੇ ਖੜਾ ਹੈ, ਮਕਾਨ ਦੇ ਵਿੱਚ ਰਹਿ ਰਹੇ ਨੇ ਹਜੇ ਪਰਿਵਾਰ। ਮੀਂਹ ਪੈ ਰਿਹਾ, ਹੁਣ ਕੀ ਕਰੀਏ, ਗੇਟ ਬੰਦ ਨੇ ਇਹਨਾਂ ਦੇ। ਆਹ ਦੇਖ ਸਕਦੇ ਹੋ ਦੋਸਤੋ, ਮੁਗਲ ਕਾਲ ਵੇਲੇ ਦੀਆਂ ਇਮਾਰਤਾਂ। ਆਹ ਰੋਸ਼ਨਦਾਨ ਤਾਂ ਬਾਅਦ ਚ ਲਾ ਲਏ ਤੇ ਸ਼ਟਰ। ਆਹ ਦੇਖੋ, ਉਸ ਸਮੇਂ ਦੀਆਂ ਇਮਾਰਤਾਂ ਨੇ ਇਹ, ਤੇ ਵਿੱਚ ਆਹ ਦੇਖੋ ਥਾਣੇ ਵੀ ਬਣ ਚੁੱਕਿਆ ਹੈਗਾ ਤੇ ਦੇਖ ਸਕਦੇ ਹੋ ਤਸਵੀਰਾਂ ਸਾਹਮਣੇ। ਤੇ ਆਹ ਵੀ ਮੁਗਲ ਕਾਲ ਵੇਲੇ ਦੀ ਹੈ, ਜਿਹਦੇ ਵਿੱਚ ਥਾਣਾ ਬਣਾ ਦਿੱਤਾ ਗਿਆ ਸਰਹੰਦ ਦਾ। ਪੁਰਾਣੀਆਂ ਇਮਾਰਤਾਂ ਨੇ ਜਿਹੜੀਆਂ ਇਹ ਹਜੇ ਵੀ ਖੜੀਆਂ ਨੇ ਸਰਹੰਦ ਦੇ ਵਿੱਚ। ਆਹ ਦੇਖੋ, ਆਹ ਥਾਣਾ ਬਣਾ ਦਿੱਤਾ, ਇਹ ਵੀ ਛੋਟੀ ਇੱਟ ਦਾ ਹੀ ਹੈ। ਤਸਵੀਰਾਂ ਤੇ ਤੁਹਾਨੂੰ ਡਾ- ਪਟਵਾਰਖਾਨਾ ਦਿਖਾਉਂਦੇ ਆ, ਮੁਗਲਾਂ ਵੇਲੇ ਦਾ ਪਟਵਾਰਖਾਨਾ। ਆਹ ਦੇਖੋ, ਆਹ ਨਿਗਾਹ ਮਾਰੋ, ਪੁਰਾਣੀ ਆ ਇਹ। ਇਹ ਵੀ ਕੋਈ ਯਾਨੀ ਕਿ ਕਦੇ ਰਿਹਾ ਹੋਊਗਾ ਕੁਛ, ਅੰਗਰੇਜ਼ਾਂ ਵੀ ਨੇ ਵਰਤੀਆਂ ਹੋਣੀਆਂ ਇਮਾਰਤਾਂ ਇਹ, ਜਿਵੇਂ ਸਟੇਸ਼ਨ ਦੱਸਿਆ ਤੁਹਾਨੂੰ। ਆਹ ਦਿਖਾਉਂਦੇ ਤੁਹਾਨੂੰ ਇੱਧਰਲੇ ਪਾਸੇ। ਹੁਣ ਤਾਂ ਪਰ ਸਾਂਭਣ ਯੋਗ ਨੇ। ਆਹ ਦੇਖੋ, ਆਹ ਤਸਵੀਰਾਂ ਦੇਖ ਸਕਦੇ ਹੋ, ਤੇ ਜਿਹਦੇ ਵਿੱਚ ਥਾਣਾ ਬਣ ਚੁੱਕਿਆ ਸਰਹੰਦ ਦਾ। ਮੁਗਲ ਕਾਲ ਵੇਲੇ ਦੀਆਂ ਬਹੁਤ ਕੁਛ ਹਜੇ ਹੈ ਜਿਹੜਾ, ਪਰ ਸਟੇਸ਼ਨ ਹੈ ਜਿਹੜਾ ਤੁਹਾਨੂੰ ਉਹ ਵੀ ਦਿਖਾਉਣੇ ਆਗੇ। ਆਹ ਤੁਹਾਡਾ ਪਟਵਾਰਖਾਨਾ, ਪਟਵਾਰਖਾਨਾ ਦਿਖਾਉਂਦੇ ਆ ਤੁਹਾਨੂੰ। ਬਰਸਾਤ ਹੋ ਰਹੀ ਹੈ ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ। ਦੇਖ ਸਕਦੇ ਹੋ ਦੋਸਤੋ, ਅਸੀਂ ਐਂ ਲਾ ਲਓ ਵੀ ਡੇਢ ਡੇਢ ਕਿਲੋਮੀਟਰ ਆ ਗਏ ਹੋਵਾਂਗੇ ਬਾਈ, ਦੋ ਕਿਲੋਮੀਟਰ ਆ ਗਏ ਅਸੀਂ।
ਡੇਢ ਦੋ ਕਿਲੋਮੀਟਰ ਆ ਗਏ,
ਦੇਖ ਸਕਦੇ ਹੋ ਵੀ ਸਰਹੰਦ ਦੇ ਵਿੱਚ ਕਿੱਡਾ ਵੱਡਾ ਇਹ ਉਸ ਟਾਈਮ ਵਪਾਰ ਦਾ ਜਿਹੜਾ ਹੈਗਾ ਵੱਡਾ ਕੇਂਦਰ ਸੀ ਇੱਥੇ। ਇੱਥੇ ਵੱਡੀਆਂ ਵੱਡੀਆਂ ਸਰਾਇਆਂ ਬਣੀਆਂ ਹੋਈਆਂ ਸੀ ਰਹਿਣ ਨੂੰ ਵਪਾਰੀਆਂ ਨੂੰ, ਜਿਹੜੇ ਵੱਡੇ ਉਰਾਂ ਪਰਾਂ ਤੋਂ ਸ਼ਾਹੂਕਾਰ ਵਪਾਰੀ ਅਫਗਾਨਿਸਤਾਨ ਨੂੰ, ਇਰਾਨ ਤੱਕ ਦੇ ਵਪਾਰੀ ਦਿੱਲੀ ਤੱਕ ਇੱਧਰ ਜਾਂਦੇ ਸੀ। ਦੇਖੋ ਇਹ ਸਾਰਾ ਜਿੱਥੇ ਤੁਸੀਂ ਇੱਥੇ ਆ ਨੌਜਵਾਨ ਆ ਰਹੇ ਨੇ, ਦੇਖ ਸਕਦੇ ਹੋ ਵੀ ਸ਼ਹਿਰ ਦੇਖਣੋਂ ਹਟ ਗਿਆ। ਅਸੀਂ ਉੱਥੋਂ ਆਏ ਆਂਗੇ। ਆ ਦੇਖੋ ਰਸਤਿਆਂ ਵਿੱਚ ਦੀ ਆ ਰਹੇ ਨੇ ਨੌਜਵਾਨ ਦੇਖਣ, ਬਜ਼ੁਰਗ। ਇਹ ਸਾਰਾ ਸ਼ਹਿਰ ਤੀ ਇਹ ਘਰ ਤੇ ਇੱਥੇ ਜਿੱਥੇ ਖੜੇ ਛੋਟੀਆਂ ਇੱਟਾਂ ਤੁਹਾਨੂੰ ਹੁਣ ਵੀ ਮਿਲਣਗੀਆਂ ਖੇਤਾਂ ਦੇ ਵਿੱਚੋਂ। ਉਸ ਤੋਂ ਬਾਅਦ ਸਰਹੰਦ ਦੇਖੋ, ਇੱਕ ਉਹ ਸਾਹਮਣੇ ਦੇਖੋ ਕਿੱਡੀ ਅਲੀਸ਼ਾਨ ਇਮਾਰਤ। ਖੇਤਾਂ ਵਿੱਚ ਹਜੇ ਵੀ ਇਮਾਰਤਾਂ ਪੁਰਾਣੀਆਂ ਬਚੀਆਂ ਹੋਈਆਂ ਨੇ ਸਰਹੰਦ ਦੀਆਂ। ਜਦੋਂ ਬੰਦਾ ਸਿੰਘ ਬਹਾਦਰ ਨੇ, ਪਤਾ ਆਪਾਂ ਨੂੰ ਵੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਸੀ ਸੀ ਉਦੋਂ ਬਾਅਦ ਦੁਬਾਰੇ ਫੇਰ ਮੁਗਲਾਂ ਦਾ ਰਾਜ ਆ ਗਿਆ ਸੀ। ਫਿਰ ਜੱਸਾ ਸਿੰਘ ਆਹਲੂਵਾਲੀਆ ਹੋਰ ਨੇ ਫੇਰ ਦੁਬਾਰੇ ਇਹਦੇ ਉੱਤੇ ਕਬਜ਼ਾ ਕਰਿਆ ਸੀ। ਪਰ ਅੱਜ ਦੇਖ ਸਕਦੇ ਹੋ ਵੀ ਦੇਖਣ ਪੁਰਾਣੀ ਵਿਰਾਸਤਾਂ ਨੂੰ। ਆ ਦੇਖੋ ਸਰਹੰਦ ਸ਼ਹਿਰ ਦੇ ਵਿੱਚ ਨੇ ਇਹ ਖੇਤਾਂ 'ਚ, ਛਿਪਦੇ ਵਾਲੇ ਪਾਸੇ, ਗੁਰਦੁਆਰੇ ਤੋਂ ਛਿਪਦੇ ਵਾਲੇ ਪਾਸੇ ਦੇਖਾਂਗੇ ਤਾਂ ਉਧਰਲੀ ਸਾਈਡ ਨੇ ਇਹ। ਦੇਖ ਸਕਦੇ ਹੋ ਕਿੱਡੀ ਕਿੱਡੀਆਂ ਵੱਡੀਆਂ ਇਮਾਰਤਾਂ ਨੇ ਜਿਹੜੀਆਂ ਹਜੇ ਖੜੀਆਂ ਨੇ, ਜਿਨ੍ਹਾਂ ਨੂੰ ਬਚਾਉਣ ਦੀ ਲੋੜ ਹੈ ਪੁਰਾਤਨ।
ਕੀ ਚੀਜ਼ ਹੋ ਸਕਦੀ ਹੈ ਬਾਈ ਜੀ ਇਹ?
ਕਿਲੇ ਹੈ ਜੀ ਇੱਕ।
ਕਿਲੇ ਵਾਂਗੂ ਹੈ। ਹੈਂ, ਕਿੱਡਾ ਵੱਡਾ ਸਰਹੰਦ ਸ਼ਹਿਰ ਸੀ।
ਉਹ ਢਾਈ ਜਾਂਦੇ ਨੇ।
ਹੈ
ਜਿੰਨਾ ਮਰਜ਼ੀ ਜ਼ੋਰ ਲਾਣ, ਦੁਬਾਰੇ ਇਹ ਚੀਜ਼ ਬਣ ਨਹੀਂ ਸਕਦੀ ਇਹ ਚੀਜ਼ ਬਣ।
ਨਾ, ਇਹ ਚੀਜ਼ਾਂ ਤਾਂ ਕਿੱਥੋਂ ਬਣਾ ਲੈਣਗੇ ਇਹ? ਆ ਦੇਖੋ ਵੀ ਰਸਤੇ ਦੇ ਵਿੱਚ ਜਿਹੜਾ ਰੁਜ਼ਗਾਰ ਵੀ ਚੱਲ ਰਿਹਾ ਨਾਲ। ਦੇਖੋ ਖੇਤਾਂ ਵਿੱਚ ਦੀ ਲੋਕ ਵੱਡੀ ਗਿਣਤੀ 'ਚ ਨੌਜਵਾਨ ਨੇ ਜਿਹੜੇ।
ਦੂਜੇ ਦਾ ਦੇਖਣ ਦਾ ਫਾਇਦਾ ਹੀ ਨਹੀਂ, ਦੇਖਣ ਦਾ ਹੀ ਫਾਇਦਾ ਪੁਰਾਤਨ ਚੀਜ਼ਾਂ ਦਾ, ਜਿਨ੍ਹਾਂ ਨੂੰ ਦੇਖਣ ਦਾ ਆਪਾਂ ਨੂੰ ਸਵਾਦ ਆਉਣਾ, ਪਤਾ ਲੱਗਣਾ ਵੀ ਹਾਂ ਚੀਜ਼ ਆ।
ਬਿਲਕੁਲ
ਨਵੀਂ ਚੀਜ਼ ਬਣਾਈ ਦਾ ਕੀ ਫਾਇਦਾ?
ਨਾ, ਨਵੀਂ ਦਾ ਤਾਂ ਕੀ ਹੈ।
ਬਣਨਾ ਤਾਂ ਛੋਲਿਆਂ ਦਾ ਹੀ ਆ ਕਿ ਨਾ।
ਤਸਵੀਰਾਂ ਦੇਖੋ ਵੀ ਕਿੰਨੀ ਚਾਹਤ ਹੈ ਪੁਰਾਣੀਆਂ ਚੀਜ਼ਾਂ। ਇਸੇ ਤਰ੍ਹਾਂ ਉਰੇ ਦਰਜਨਾਂ ਹਜੇ ਵੀ ਖੇਤਾਂ ਦੇ ਵਿੱਚ ਜਿਹੜੇ ਖੜੇ ਨੇ ਆਲੇ ਦੁਆਲੇ, ਮਸੀਤਾਂ ਦੇ ਵਾਂਗੂ, ਕੋਈ ਕਿਲਿਆਂ ਵਾਂਗੂ ਬੜੇ ਬੜੇ। ਆ ਦੇਖੋ, ਆ ਵੀ ਬਣਿਆ ਹੋਇਆ ਇਸੇ ਤਰ੍ਹਾਂ,
ਇਹ ਸਾਰਾ ਇੱਕ ਇੱਕ ਹੀ ਹੋਣਾ ਸਮਝ ਹਨਾ।
ਸ਼ਾਇਦ ਇੱਕੇ ਹੋਵੇ ਉਸ ਵਕਤ ਇਹ।
ਚੀਜ਼ਾਂ ਦਾ ਮੁੱਲ
ਇਹ ਸਾਰਾ ਵਿੱਚ ਆ।
ਆਹ ਦੇਖੋ ਸਾਰਾ ਢਹਿਆ ਹੋਇਆ, ਇੱਟਾਂ ਪਈਆਂ ਨੇ ਵਿੱਚ ਛੋਟੀਆਂ ਛੋਟੀਆਂ।
ਮੁੱਲ ਹੀ ਹੈ ਨਹੀਂ, ਜੇ ਸਾਂਭਿਆ ਜਾਵੇ ਤਾਂ ਬਹੁਤ।
ਜੇ ਸਾਂਭੀਆਂ ਜਾਣ ਚੀਜ਼ਾਂ ਪੁਰਾਣੀਆਂ ਵਿਰਾਸਤਾਂ, ਪਰ ਨਹੀਂ, ਸੰਖ ਮਲਮਲ ਚਾੜਨਾ ਇਹਨਾਂ ਨੇ ਤਾਂ ਨਵੀਆਂ ਬਣਾ ਕੇ।
ਸਹੀ ਗੱਲ।
ਪੁਰਾਣਾ ਉਹ ਵੀ ਇੱਕ ਕੀ ਆ, ਉਹ ਦੇਖੋ ਘਰ ਹੈ ਕੋਈ,
ਨਹੀਂ, ਪੁਰਾਣੀ ਕੰਧ ਆ ਹੀ ਉਹ।
ਉਹ ਦੇਖੋ ਉਹ ਖੜਿਆ ਪੁਰਾਣਾ ਕੁਛ, ਇਹਦੇ ਵਿੱਚ ਹਜੇ ਸਾਫ਼ ਦਿਖ ਰਿਹਾ। ਕੰਧ ਹੈ ਇਕੱਲੀ, ਉਹ ਘਰ ਹੈ ਕਿਸੇ ਦਾ।
ਜਗ੍ਹਾ ਹੋਊ ਬਣੀ ਇੱਥੇ ਵੀ ਕੋਈ ਨਾ ਕੋਈ।
ਆਹ ਦੇਖੋ ਇੱਕ ਉਹ ਬਣਿਆ ਹੋਇਆ ਜੀ, ਇਹਦੇ ਚ ਵੱਧ ਸਾਫ਼ ਦਿੰਦੇ ਹਜੇ। ਦੇਖੋ ਇੱਕ ਆਹ ਬਣਿਆ ਹੋਇਆ ਜੀ, ਸ਼ਾਇਦ ਇਹ ਇੱਕੇ ਹੋਵੇ, ਤੇ ਇੱਕ ਆਹ ਬਣਿਆ ਹੋਇਆ ਸਾਹਮਣੇ।
ਫੇਰ ਮਾੜਾ ਮੋਟਾ ਰੰਗ ਰੁੰਗ ਜਿਹਾ ਇਹੋ ਜਿਹੇ ਭੈਣ ਨਾਲ ਜਚਣ ਲੱਗ।
ਨਾ ਰੰਗ ਦਾ ਪਾਣੀ ਦੀ ਮਤਲਬ ਪਾਣੀ ਦੇ ਵਿੱਚ ਰੋਡ ਉੱਪਰ ਦੇਖੋ।
ਦੇਖੋ ਦੋਸਤੋ, ਸਰਹੰਦ ਦੇ ਵਿੱਚ ਕਿੰਨੀਆਂ ਪੁਰਾਤਨ ਨਿਸ਼ਾਨੀਆਂ ਨੇ ਜਿਹੜੀਆਂ ਬਚੀਆਂ ਹੋਈਆਂ ਨੇ, ਦਰਜਨਾਂ ਨਿਸ਼ਾਨੀਆਂ ਇਸੇ ਤਰ੍ਹਾਂ ਸਰਹੰਦ ਦੇ ਵਿੱਚ ਨੇ, ਖੇਤਾਂ ਦੇ ਵਿੱਚ ਜਾ ਕੇ, ਕਿਉਂਕਿ ਸਰਹੰਦ ਇੱਥੇ ਸਾਰੇ ਸਰਹੰਦ ਸੀ ਫੈਲਿਆ ਹੋਇਆ ਉਸ ਟਾਈਮ ਤਾਂ। ਕਹਿੰਦੇ ਨੇ ਇਹ ਬਈ ਬਾਰਾਂ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸੀ ਸਰਹੰਦ, ਬਾਰਾਂ ਕਿਲੋਮੀਟਰ ਦੇ ਵਿੱਚ ਸੀਗਾ ਸਰਹੰਦ ਉਸ ਵਕਤ। ਅਸੀਂ ਖੇਤਾਂ 'ਚ ਗਏ ਹੋਏ ਹਾਂ, ਗੁਰਦੁਆਰਾ ਸਾਹਿਬ ਤੋਂ ਲਗਭਗ ਦੋ ਢਾਈ ਕਿਲੋਮੀਟਰ। ਆਹ ਦੇਖੋ ਉੱਪਰ ਚੜ੍ਹੇ ਹੋਏ ਨੇ ਤਾਂ ਨੌਜਵਾਨ ਦੇਖਣ ਪੁਰਾਣੀ ਵਿਰਾਸਤਾਂ, ਪੁਰਾਣੀਆਂ ਚੀਜ਼ਾਂ ਦਿਖਾਉਣੇ ਆ ਕੱਲੀ ਕੱਲੀ ਵੀ ਕਿਸ ਤਰ੍ਹਾਂ ਯਾਰ ਬਚਾਇਆ ਜਾ ਸਕਦਾ ਹੈ। ਇਹ ਪਰ ਆਪਦੇ ਆਪ ਢਹੀ ਗਏ, ਕੁਛ ਖੇਤਾਂ 'ਚ ਆ ਗਈਆਂ। ਹੂੰ ਆਹ ਦੇਖੋ ਸਾਰਾ ਪੁਰਾਣਾ। ਆਹ ਫਲ ਉਹਦੀ ਫਲ ਇਹ ਉੱਧਰ ਹੀ ਲੈ ਕੇ ਆਏ ਸੀ ਬਾਹਰੋਂ, ਜਿਹੜੀਆਂ ਖੰਜੂਰਾਂ ਆਈਆਂ ਕਹਿੰਦੇ ਨੇ ਆਪਾਂ। ਆਹ ਦੇਖੋ ਜੀ, ਸ਼ਾਇਦ ਗੇਟ ਵੀ ਹਜੇ ਲੱਗੇ ਹੋਏ ਹੋਣ। ਦੇਖੋ ਕੁਛ ਬਣਿਆ ਹੋਇਆ ਉਸ ਵਕਤ ਦਾ ਪੁਰਾਤਨ।
ਹੁਣ ਸੈਟਿੰਗ ਥੋੜੀ ਨਾ ਹੁੰਦੇ ਹੋਣੀ।
ਚਲੋ ਚੱਲੀਏ ਓਏ, ਚਲੋ ਚਲੋ ਚਲੋ।
ਹਾਂ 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 ਜੀ, ਕਿਆ ਬਾਤ ਹੈ। ਦੇਖੋ ਜੀ ਵੀ ਕੀ ਹੋ ਸਕਦਾ ਇਹ, ਦੱਸੋ ਵੀ ਭਾਈ। ਹੈਂ, ਇੱਧਰ ਨੂੰ ਜੇ ਕਹਿ ਦਈਏ ਗੇਟ ਹੈ ਇਹਦਾ ਵੱਡਾ, ਐ ਸਾਹਮਣੇ ਗੇਟ ਹੈ। ਇਹ ਖੇਤਾਂ ਦੇ ਵਿੱਚ ਉਸ ਵਕਤ ਕੀ ਹੋ ਸਕਦਾ ਤੁਹਾਡੇ ਹਿਸਾਬ 'ਚ, ਜਿਹੜੇ ਹਿਸਾਬ ਨਾਲ ਆਹ ਗੇਟ ਹੈ? ਆਹ ਦੇਖੋ ਕਿੱਡਾ ਦਰਵਾਜ਼ਾ ਸਾਹਮਣੇ ਰੱਖਿਆ ਹੋਇਆ ਹੈ। ਕੀ ਹੋ ਸਕਦਾ ਇਹ ਉਸ ਵਕਤ? ਮਸਜਿਦ ਹੋ ਸਕਦੀ ਹੈ, ਕੀ ਹੋ ਸਕਦਾ ਹੈ, ਇਹ ਜ਼ਰੂਰ ਦੱਸਿਓ। ਆਹ ਦੇਖ ਨੌਜਵਾਨ ਚੜ੍ਹੇ ਹੋਏ ਨੇ ਦੇਖਣ ਦੇ ਮਾਰੇ ਉੱਪਰ। ਦੇਖ ਸਕਦੇ ਹੋ ਵੀ ਉਸ ਵਕਤ ਕੀ ਹੋ ਸਕਦਾ ਹੈ। ਕਿਸੇ ਮੁਸਲਮਾਨ ਭਰਾ ਨੂੰ ਪਤਾ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇੰਨਾ ਅਲੀਸ਼ਾਨ ਅੱਜ ਖੇਤਾਂ ਦੇ ਵਿੱਚ ਹੈ, ਲਗਭਗ ਸ਼ਹਿਰ ਦੇ ਨੌ ਦੋ ਕਿਲੋਮੀਟਰ ਦੂਰ ਹੈ।
ਹਾਂ, ਹੁਣ ਬਣਾਇਆ।
ਬਿਲਕੁਲ ਦੇਖ ਸਕਦੇ ਹੋ ਦੋਸਤੋ, ਕਿਉਂਕਿ ਜਿਹੜੇ ਆਮ ਮਕਾਨ ਤੇ ਲੋਕਾਂ ਦੇ ਮਕਾਨ ਤਾਂ ਫਿਰ ਸੌ ਪੰਜਾਹ ਸਾਲੇ ਕੱਟਦਾ ਹੈ। ਜਿਹੜੇ ਮਕਾਨ ਸੀ ਢਹਿ ਗਏ, ਜਿਹੜੀਆਂ ਮਜ਼ਬੂਤ ਚੀਜ਼ਾਂ ਤੀਆਂ ਉਹ ਖੜੀਆਂ ਨੇ ਹਜੇ। ਕਿਉਂਕਿ ਜਿਵੇਂ ਠੰਡਾ ਬੁਰਜ ਸੀ ਉਹ ਖੜਾ ਸੀਗਾ, ਉਹ ਕਾਰ ਸੇਵਾ ਵਾਲੇ ਬਾਬਿਆਂ ਨੇ ਢਾਹਿਆ ਹੈਗਾ। ਤੇ ਠੰਡੇ ਬੁਰਜ ਤੋਂ ਬਾਅਦ ਜਿਹੜਾ ਰਸਤਾ ਆਉਂਦਾ ਸੀ ਜਿੱਥੋਂ ਦੇ ਛੋਟੇ ਸਾਹਿਬਜ਼ਾਦੇ ਸੀ, ਉਹ ਵੀ ਖੜਾ ਸੀ। ਆ ਦੇਖੋ ਇਹਦੇ ਚਾਰੇ ਪਾਸੇ ਸ਼ਾਇਦ ਬਣੇ ਹੋਏ ਨੇ, ਇੱਧਰ ਵੀ ਬਣਿਆ ਹੋਇਆ ਜੀ, ਦੇਖ ਸਕਦੇ ਹੋ। ਆ ਦੇਖੋ ਅੱਗੇ ਆ ਬਣੀ ਹੋਈ ਹੈ ਫਸੀਲ ਕਹਿੰਦੇ ਨੇ ਆਪਾਂ ਹੈ। ਆ ਦੇਖੋ ਆਹ ਬਹੁਤ ਵੱਡਾ ਦਰਵਾਜ਼ਾ ਇੱਧਰਲੀ ਸਾਈਡ ਵੀ ਬਣਿਆ ਹੋਇਆ, ਇੱਕ ਉਹ ਸਾਈਡ ਬਣਿਆ ਹੋਇਆ, ਇਹ ਇੱਕ ਆਹ ਸਾਈਡ ਬਣਿਆ ਹੋਇਆ। ਕੀ ਬਣਿਆ ਹੋ ਸਕਦਾ ਇਹ, ਇਹ ਜ਼ਰੂਰ ਦੱਸਿਓ। ਸਰਹੰਦ ਦੇ ਵਿੱਚ ਹੈ, ਖੇਤਾਂ 'ਚ ਇਹ। ਦੇਖੋ ਵੀ ਕੀ ਕੀ ਬਣਾ ਕੇ ਉਰੇ ਛੱਡ ਗਏ। ਆ ਦੇਖੋ ਅੱਗੇ ਆਹ ਬਣਿਆ ਹੋਇਆ, ਹੁਣ ਇਹਦੇ ਅੱਗੇ ਦੇਖੋ ਕੀ ਆ, ਕੰਧ ਵੀ ਹੈ ਮੂਹਰੇ, ਪੁਰਾਤਨੇ ਕੰਧ ਹੈ ਇਹ ਆਲੇ ਦੁਆਲੇ। ਕੀ ਹੋ ਸਕਦਾ ਇਹ, ਇਹ ਕੀ ਹੋ ਸਕਦਾ ਬਾਈ? ਹੈਂ,
ਇੱਕ ਆਹ ਜਗ੍ਹਾ ਬਣੀ ਹੋਈ ਹੈ।
ਅੱਛਾ ਇਹ ਤਾਂ ਉਹ ਹੈ ਫਿਰ, ਠੀਕ ਹੈ, ਮਕਬਰਾ ਹੈ, ਮਕਬਰਾ ਹੈ ਬਾਈ, ਮਕਬਰਾ।
ਮਕਬਰਾ।
ਪਹਿਲਾਂ ਅਸੀਂ ਅੰਦਰ ਨਹੀਂ ਆਏ ਸੀ। ਇਹ ਮਕਬਰਾ ਹੈ, ਤਿੰਨ ਮਕਬਰੇ ਨੇ ਨਾ ਤਾਂ ਇੱਟਾਂ ਊਂ ਹੀ ਰੱਖੀਆਂ ਹੋਈਆਂ ਨੇ, ਆਹ ਤਾਂ ਨਹੀਂ ਹੈਗਾ।
ਨਹੀਂ ਨਹੀਂ, ਹੈਗੇ ਬਣੇ ਹੋਏ। ਆ ਆ ਬਣਿਆ ਹੋਇਆ ਜੀ।
ਆਇਓ ਪਰਾਂ ਉਰੇ। ਹਾਂਜੀ, ਇਹ ਮਕਬਰਾ ਬਣਿਆ ਹੋਇਆ ਹੈ, ਮਕਬਰੇ ਨੇ ਜੀ।
ਮਕਬਰੇ ਤਿੰਨੇ ਤਿੰਨੇ।
ਉਹ ਥੋੜ੍ਹਾ ਜਿਹਾ ਉਹ ਲੱਗਦਾ ਜਾਂ ਕੋਈ ਵੱਡਾ ਛੋਟੇ ਦਾ ਫਰਕ ਹੋਊ, ਪਰ ਇਹ ਮਕਬਰੇ ਨੇ ਜਿਹੜੇ ਬਣੇ ਹੋਏ ਨੇ।
ਹਾਂ ਜੀ।
ਆਪਾਂ ਦਿਖਾ ਵੀ ਦਿੰਦੇ ਹਾਂ ਤੁਹਾਨੂੰ, ਕੋਈ ਗੱਲ ਨਹੀਂ, ਐ ਕੁਛ ਨਹੀਂ ਹੁੰਦਾ। ਆਹ ਦੇਖੋ ਜੀ, ਮਕਬਰੇ ਬਣੇ ਹੋਏ ਨੇ ਪੁਰਾਣੇ। ਕਿਹਦੇ ਨੇ ਹੁਣ ਇਹ ਸਮਾਂ ਪਤਾ ਨਹੀਂ, ਹੁਣ ਜੇ ਤਾਂ ਲਿਖਿਆ ਹੋਇਆ ਹੈਗਾ ਕਿਤੇ, ਲਾਇਓ ਆਪਣਾ ਲਾਈਟ। ਆਹ ਦੇਖੋ ਇਹ ਪੁਰਾਣੇ ਮਕਬਰੇ ਨੇ ਜਿਹੜੇ ਉਰੇ ਬਣੇ ਹੁੰਦੇ ਨੇ, ਕਿਤੇ ਲਿਖਿਆ ਹੋ ਸਕਦਾ ਹੈ ਨਾ। ਲੈ ਆਪਾਂ ਹਨੇਰੇ 'ਚ ਫਿਰਦੇ ਤੇ ਜੋਤ ਵੀ ਲਾਈ ਹੋਈ ਹੈ।
ਜੋਤ ਵੀ ਲਾਈ ਵੀ ਆ ਇੱਧਰ।
ਪੁਰਾਤਨ ਮਕਬਰੇ ਨੇ ਜੀ। ਦੇਖੋ ਕੰਧਾਂ ਦੇਖੋ ਤੁਸੀਂ, ਕਾਹ ਕਾਹ ਫੁੱਟੀਆਂ ਹੋਣੀਆਂ ਬਾਈ, ਅੱਠ ਦਸ ਫੁੱਟੀ ਚੌੜੀ ਹੋਊ। ਹੂੰ ਆਹ ਇੱਧਰ ਵੀ ਗੇਟ ਹੈ ਬਾਈ, ਮਕਬਰਾ ਜੀ ਚਾਰੇ ਪਾਸੇ ਦੇ ਉਹ ਨੇ ਗੇਟ ਨੇ। ਮਕਬਰਾ ਵੱਡਾ ਮਕਬਰਾ ਦੇਖੋ ਜੀ ਤਸਵੀਰਾਂ ਦੇ ਵਿੱਚ। ਤਹਾਂ ਕੀ ਕਰਾਂਗੇ ਹੁਣ?
ਇਹ ਆ ਦੇਖਿਓ,
ਆ ਤਹਾਂ ਚੜਨ ਨੂੰ ਵੀ ਹੈ ਕੁਛ ਨਹੀਂ ਤਹਾਂ ਵੀ।
ਆਹ ਤਾਂ ਪੌੜੀਆਂ ਹੈਗੀਆਂ
ਆਹ ਦੇਖੋ ਜੀ ਉੱਪਰ ਚੜਨ ਨੂੰ ਦੇਖ ਸਕਦੇ ਹੋ ਤਸਵੀਰਾਂ, ਉੱਪਰ ਚੜਨ ਨੂੰ ਪੌੜੀਆਂ। ਪੁਰਾਤਨ ਹੋਊਗਾ ਚਾਰ ਪੰਜ ਸੌ ਸਾਲ ਪੁਰਾਣਾ ਮਕਬਰਾ। ਆਹ ਦੇਖੋ ਚੂਨੇ ਦੇ ਵਿੱਚ ਦਿੰਦੇ ਜੀ ਚੂਨਾ, ਚੂਨੇ ਚ ਅਗਲਾ ਕਹਿੰਦਾ ਲਾ ਤੇ। ਦੇਖੋ ਕਿਹੜੇ ਕਿਹੜੇ ਆਲੇ ਰੱਖੇ ਹੋਏ ਨੇ। ਤੁਹਾਨੂੰ ਚੜ੍ਹ ਕੇ ਦਿਖਾਉਣੇ ਤਾਂ ਹਾਂ ਮਕਬਰਾ। ਸਰਹੰਦ ਸ਼ਹਿਰ ਦੇ ਵਿੱਚ ਖੜੇ ਹਾਂ ਇਸ ਵਕਤ। ਕਿਆ ਬਾਤ ਹੈ ਜੀ। ਕਹਿੰਦਾ ਇਦੋਂ ਵੀ ਤਾਂ ਚੜ੍ਹ ਗਏ ਹੋ ਮੈਂ ਕਹਿੰਦਾ। ਆਹ ਪੌੜੀਆਂ ਹੋਰ ਤਾਹਾਂ ਜਾਂਦੀਆਂ ਨੇ ਜੀ। ਆਹ ਦੇਖੋ ਸਰਹੰਦ ਸ਼ਹਿਰ ਦੇ ਵਿੱਚ ਦੀਆਂ ਤਸਵੀਰਾਂ ਨੇ ਇਹ।
ਮੈਨੂੰ ਬੇਜੀ ਲੱਗਣਾ।
ਆਹ ਦੇਖੋ ਜੀ, ਹੁਣ ਤੁਹਾਨੂੰ ਸਾਰਾ ਸਰਹੰਦ ਸ਼ਹਿਰ ਦੀਂਦਾ ਇਹ ਮਕਬਰੇ ਤੋਂ।
ਆਪਾਂ ਉਹਦੇ ਚ ਵੀ ਜਾਣਾ।
ਆਹ ਦੇਖੋ ਜੀ ਪੁਰਾਤਨ ਚੀਜ਼ਾਂ ਨੇ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਉਹ ਵਿੱਚ ਨਾ ਵੜੋ ਕੁਛ ਗਾਣੋ, ਉਹ ਥੱਲੇ ਮਕਬਰੇ ਬਣੇ ਹੋਏ ਆ ਸਾਰੇ ਪਾਸੇ।
ਇਹ ਮੈਂ ਡੱਗ ਪੈਂਦੀ ਹੁੰਦੀ ਆ, ਟੁੱਟ ਟੁੱਟ ਜਾਂਦੀ।
ਇਹਦਾ ਕੱਲਾ ਗੋਲ ਕੁਛ ਨਹੀਂ ਹੈਗਾ।
ਮਕਬਰੇ ਨੇ ਵੀ ਉੱਪਰ ਨਾ ਚੜੇ ਕੋਈ ਹੈ।
ਪਾਣੀ।
ਅੱਛਾ ਫਿਰ ਤਾਂ ਕਿਸੇ ਪੀਰ ਫਕੀਰ ਦੇ ਮਕਬਰੇ ਨੇ ਬਈ ਇਹ। ਆਹ ਦੇਖੋ ਉੱਪਰੋਂ ਬੰਦ ਕਰਿਆ ਹੋਇਆ ਵੀ ਨੀਚੇ ਮਕਬਰੇ ਨੇ ਇਹਦੇ। ਆਹ ਦੇਖੋ ਜੀ ਸਾਹਮਣੇ ਦੀਂਦਾ ਜੀ ਗੁਰਦੁਆਰਾ ਸਾਹਿਬ। ਆਹ ਦੇਖੋ ਆਹ ਵੀ ਪੌੜੀਆਂ ਨੇ, ਦੇਖੀ ਬਾਈ ਉਹ ਕਿਤੇ ਇੱਧਰ।
ਦੇਖ ਕੇ ਦੇਖ ਕੇ
ਆਹ ਦੇਖੋ ਜੀ
ਤੇਰਾ ਕੱਢਤੀ ਹੋਈ ਲੱਗਦਾ
ਪੁਰਾਤਨ ਚੀਜ਼ਾਂ ਬਹੁਤ ਨੇ। ਦੇਖੋ ਸੰਗਤਾਂ ਕਿਵੇਂ ਆ ਰਹੀਆਂ ਨੇ। ਲਗਭਗ ਟੇਢਾ ਵੇਡਾ ਕਰਕੇ ਦੋ ਕਿਲੋਮੀਟਰ ਵਾਂਗੂ ਆ ਜਿੱਥੇ ਅਸੀਂ ਖੜੇ ਹਾਂ ਹੁਣ।
ਅੱਛਾ ਯਾਰ, ਹੁਣ ਤੁਸੀਂ ਜਾਣ ਦੀ ਨਾ ਕਰੋ ਬਾਈ।
ਤੇ ਇੱਕ ਉਹ ਬਣਿਆ ਹੋਇਆ ਜੀ, ਉਹ ਵੀ ਸ਼ਾਇਦ ਮਕਬਰੇ ਹੋਵੇ।
ਕਿਰਾਇਆ ਦਾ ਗੁਰਦੁਆਰਾ ਦੀ ਬਾਬਾ ਦੀ।
ਆਹ ਉਤਰਨ ਵਾਲਾ ਹੋਊ ਹੈ।